ਦੀ ਬਹੁਤ ਸਾਰੀ ਚੀਜ਼ਾਂ ਬੈਨ ਕਰ ਦਿੱਤੀਆਂ ਗੁਲਾਲ ਡਰੱਗਸ ਔਰ ਜਿਹੜੇ ਡੀਜੇ ਆ ਜਿਹੜੇ ਟਰਾਲੀਆਂ ਦੇ ਪਿੱਛੇ ਲਾ ਕੇ ਆਣਾ ਉਹ ਬੈਨ ਕਰ ਦਿੱਤੇ ਗਏ ਆ ਉਹਨਾਂ ਟਰਾਲੀਆਂ ਨੂੰ ਬੈਰੀਕੇਡਿੰਗ ਤੇ ਹੀ ਰੋਕ ਦਿੱਤਾ ਜਾਊਗਾ ਡੀਜੇ ਬੰਦ ਕਰਾ ਦਿੱਤੇ ਜਾਣਗੇ ਜਿਹੜੇ ਖੁੱਲੜ ਬਾਜੀ ਕਰੀਏਟ ਕਰਨਗੇ ਉਹਨਾਂ ਦੇ ਨਾਲ ਨਾਲ ਦੇ ਨਾਲ ਪਰਚਾ ਦੇ ਕੇ ਉਹਨਾਂ ਨੂੰ ਸਖਤ ਸਖਤ ਕਾਨੂੰਨੀ ਕਾਰਵਾਈ ਉਹਨਾਂ ਦੇ ਖਿਲਾਫ ਕੀਤੀ ਜਾਊਗੀ ਤੇ ਇਸ ਕਰ ਪੱਖੋਂ ਅਸੀਂ ਬਿਲਕੁਲ ਸਖਤ ਹੈ ਕਿ ਇੱਕ ਇੱਕ ਧਾਰਮਿਕ ਫੈਸਟੀਵਲ ਹੈ ਇੱਕ ਧਾਰਮਿਕ ਆ ਰਿਹਾ ਇਹਨੂੰ ਉਸੇ ਤਰੀਕੇ ਨਾਲ ਹੀ ਡੀਲ ਕੀਤਾ ਜਾਵੇ ਹੰਗਮੁਖੀ ਬਾਬਾ ਬਲਮੀ ਸਿੰਘ 96 ਕਰੋੜ ਜਿਹੜਾ ਬੋਡਾ ਦਲ ਦੇ ਬੱਚੇ ਨੇ ਉਹ ਪਿਛਲੇ ਇੱਕ ਹਫਤੇ ਜਿਹੜਾ ਵਿਜ਼ਿਟ ਕਰਕੇ ਗਿਆ ਚਰ ਇੰਡਸਟਰੀਆਂ ਖਾਸ ਤੌਰ ਤੇ ਉਹਨਾਂ ਨੇ ਕਿਹਾ ਕਿ ਪ੍ਰਸ਼ਾਸਨ ਜਿਹੜਾ ਇੱਧਰ ਧਿਆਨ ਨਹੀਂ ਦੇ ਰਿਹਾ ਜੋ ਇੱਥੇ ਪ੍ਰਬੰਧ ਹੋਣੇ ਚਾਹੀਦੇ ਚਾਹੇ ਰੰਗ ਰੋਗਨ ਦੀ ਗੱਲ ਕੀਤੀ ਜਾਵੇ ਜਾਂ ਬੈਰੀਕੇਡਿੰਗ ਜਿਹੜੀ ਪਿਛਲੇ ਸਾਲਾਂ ਦੇ ਵਿੱਚ ਕਹਿੰਦੇ ਪ੍ਰੋਪਰ ਨਹੀਂ ਹੁੰਦੀ ਜਿਸ ਕਰਕੇ ਅ ਅਖੀਰਲਾ ਜਿਹੜਾ ਤਿੰਨ ਹੰਦਾ ਹੋਲੇ ਮੱਲੇ ਦਾ ਉਦੋਂ ਸੱਟਾਂ ਚੋਟਾਂ ਜਿੰਨੀਆਂ ਲੱਗਦੀਆਂ ਨੇ ਉਹਦੇ ਬਾਰੇ ਕੁਝ ਨਹੀਂ ਬਿਲਕੁਲ ਅਸੀਂ ਅ ਉਹਨਾਂ ਦੇ ਜਿਹੜੇ ਵਿਚਾਰ ਹਨ ਔਰ ਉਹਨਾਂ ਦਾ ਬਿਲਕੁਲ ਸਨਮਾਨ ਕਰਦੇ ਹਾਂ ਔਰ ਅਸੀਂ ਉਹਨਾਂ ਨੂੰ ਪੋਜੀਟਿਵਲੀ ਤਰੀਕੇ ਨਾਲ ਲੈ ਕੇ ਅਸੀਂ ਸਾਰਾ ਡੀਲ ਕਰਕੇ ਮੇਰੀ ਅੱਜ ਪੀ ਡਬਲਯੂ ਡੀ ਮੈਕਵੀ ਨਾਲ ਮੀਟਿੰਗ ਹੋਊਗੀ ਈਓ ਸਾਹਿਬਾਨ ਇੱਥੇ ਮੌਜੂਦ ਸੀ ਔਰ ਬਾਕੀ ਅਡਡ ਮੈਗਨੇਟੋਰੀਜ਼ਮ ਮੈਕ ਵਿੱਚ ਇੱਥੇ ਮੌਜੂਦ ਸੀ ਉਹਨਾਂ ਨੂੰ ਡਾਇਰੈਕਸ਼ਨ ਦੇ ਦਿੱਤੀ ਗਈ ਹੈ ਵਿਥਿਨ ਅਸੀਂ ਜਿਹੜੀ ਹੁਣ ਫਾਈਨਲ ਮੀਟਿੰਗ ਕਰਨੀ ਹੈ 6th ਮਾਰਚ ਨੂੰ ਕਰਨੀ ਹੈ ਔਰ 6th ਮਾਰਚ ਤੋਂ ਪਹਿਲਾਂ ਉਹਨਾਂ ਨੂੰ 5 ਦਿਨ ਦੇ ਦਿੱਤੇ ਗਏ ਆਂ ਵੀ ਜਿਹੜੇ ਜਿਹੜੇ ਅੱਬਾਜੀ ਵੱਲੋਂ ਸੁਧਾਰ ਜਿਹੜੇ ਸੁਝਾਅ ਦਿੱਤੇ ਗਏ ਉਹਨਾਂ ਨੂੰ ਜਲਦ ਤੋਂ ਜਲਦ ਦੂਰ ਕੀਤਾ ਜਾਵੇ। ਨਹੀਂ ਸਰ ਹੋਰ ਕੁਝ ਖਾਸ ਬੋਲੇ ਨੂੰ ਜਿਹੜਾ ਆਕਰਸ਼ਿਤ ਬਣਾਉਣ ਦੇ ਲਈ ਜਿਹੜਾ ਹੈ ਕੁਝ ਕੀਤਾ ਜਾ ਰਿਹਾ ਇਸ ਵਾਰ। ਪਿਛਲੀ ਵਾਰ ਇਹ ਵਿਰਾਸਤੀ ਖੇਡਾਂ ਜਿਹੜੀਆਂ ਉਹ ਕਰਵਾਈਆਂ ਗਈਆਂ ਸੀਗੀਆਂ ਉਹ ਕਰਵਾ ਰਹੇ ਹਾਂ ਇਸ ਤੋਂ ਇਲਾਵਾ ਕੋਈ ਹੋਰ ਜਿਹੜੀ ਚੀਜ਼ ਬੰਦੇ ਖਾਸ ਤੌਰ ਤੇ ਕਰਵਾਈ ਨਹੀਂ ਬਿਲਕੁਲ ਅਸੀਂ ਵਿਰਾਸਤੀ ਖੇਡਾਂ ਇਸ ਵਾਰ ਵੀ ਕਰਾ ਰਹੇ ਹਾਂ। ਔਰ ਇਸ ਦੇ ਨਾਲ ਨਾਲ ਅਸੀਂ ਪੂਰੇ ਪੰਜਾਬ ਤੋਂ ਸੈਲਫ ਹੈਲਪ ਗਰੁੱਪ ਬੁਲਾਏ ਨੇ ਉਹਨਾਂ ਦਾ ਇੱਕ ਅਸੀਂ ਪ੍ਰਦਰਸ਼ਨੀ ਇੱਥੇ ਲਗਵਾ ਰਹੇ ਹਾਂ। ਔਰ ਇਸ ਦੇ ਨਾਲ ਨਾਲ ਅਸੀਂ ਇੱਕ ਹੈਰੀਟੇਜ ਵਾਕ ਜਿਹੜਾ ਕਿ ਇੱਥੇ ਸ਼ਰਧਾਲੂਆਂ ਨੂੰ ਇੱਕ 3.5 ਕਿਲੋਮੀਟਰ ਦੀ ਸ਼ੁਰੂ ਕਰਕੇ ਅ ਔਰ ਇੱਕ ਪੂਰੇ ਸ਼ਹਿਰ ਦੇ ਵਿੱਚ ਜਿੱਥੇ-ਜਿੱਥੇ ਵੀ ਰਿਲੀਜੀਅਸ ਮੇਨ ਪੁਆਇੰਟਸ ਨੇ ਉਹਨਾਂ ਦੇ ਦਰਸ਼ਨ ਕਰਾਈ ਜਾਂ ਕੇ ਔਰ ਇਸ ਦੇ ਨਾਲ-ਨਾਲ ਬਿਲਕੁਲ ਕਲੀਨ ਐਂਡ ਗ੍ਰੀਨ ਇਸ ਨੂੰ ਬਣਾਵਾਂਗੇ ਇੱਕ ਸ਼ਹਿਰ ਨੂੰ ਅਸੀਂ ਜ਼ੀਰੋ ਡਾਰਕ ਕੋਰਨਰ ਡਿਕਲੇਅਰ ਕਰ ਰਹੇ ਹਾਂ ਜਿੱਥੇ ਹਰ ਇੱਕ ਪੁਆਇੰਟ ਦੇ ਵਿੱਚ ਰੋਸ਼ਨੀ ਤੁਹਾਨੂੰ ਲੱਗੇਗੀ 24 ਘੰਟੇ ਔਰ ਅਸੀਂ ਕਟੋ-ਕਟ ਇੱਥੇ 3-4000 ਲਾਈਟਾਂ ਲਾ ਰਹੇ ਹਾਂ ਅਾਕੀ ਇੱਕ ਸ਼ਹਿਰ ਵਿੱਚ ਜਗਮਗ ਜ਼ਰੂਰ ਕਰੇ ਤੁਸੀਂ ਦੇਖ ਵੀ ਲਿਆ ਹੋਣਾ ਹੁਣ ਨੈਸ਼ਨਲ ਹਾਈਵੇ ਦੇ ਵਿੱਚ ਪੋਲਸ ਵੀ ਅਸੀਂ ਐਸੇ ਪਾਇਲਟ ਅਸੀਂ ਕਿਤੇ ਆਂ ਔਰ ਬਾਕੀ ਲਾਅ ਐਂਡ ਆਰਡਰ ਪੱਖੋਂ ਐਸਐਸਪੀ ਸਾਹਿਬ ਤਾਂ ਡਿਟੇਲਸੇ ਦੱਸ ਦੇਣਗੇ ਵਿਰਾਸਤੀ ਖੇਡਾਂ ਵੀ ਹੋ ਰਹੀਆਂ ਉਹਦੇ ਬਾਰੇ ਏਡੀਸੀ ਮੈਡਮ ਤੁਹਾਨੂੰ ਡਿਟੇਲਸੇ ਦੱਸ ਦੇਣਗੇ